ਰਾਜਪੁਰਾ ਨਗਰ ਕੌਂਸਲਰ ਦੇ ਫਾਇਰ ਡਿਪਾਰਟਮੈਂਟ ਨੂੰ ਆਧੁਨਿਕ ਸਹੂਲਤਾਂ ਨਾਲ ਲੈਸ ਦੋ ਨਵੀਆਂ ਫਾਇਰ ਟੈਂਡਰ ਗੱਡੀਆਂ ਮਿਲੀਆਂ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਨੇ ਦੋਨੋਂ ਗੱਡੀਆਂ ਨੂੰ ਹਰੀ ਝੰਡੀ ਦਿਖਾ ਕੇ ਸ਼ਹਿਰ ਵਾਸੀਆਂ ਨੂੰ ਸਮਰਪਿਤ ਕੀਤਾ। ਉਹਨਾਂ ਨੇ ਕਿਹਾ ਕਿ ਇਹ ਗੱਡੀਆਂ ਅਨੁਸੁਖਾਵੇ ਕੱਢਣਾ ਨਾਲ ਨਿਜਵੱਠਨ ਵਿੱਚ ਫਾਇਰ ਡਿਪਾਰਟਮੈਂਟ ਲਈ ਬਹੁਤ ਮਦਦਗਾਰ ਸਾਬਤ ਹੋਣਗੀਆਂ। ਫਾਇਰ ਅਫਸਰ ਅਮਨ ਦੀਪ ਸਿੰਘ ਰੂਬੀਨ ਮੈਡਮ ਨੀਨਾ ਮਿੱਤਲ ਦਾ ਧੰਨਵਾਦ ਕਰਦੇ ਕਿਹਾ ਇਹ ਨਵੀਆਂ ਗੱਡੀਆਂ ਨਾਲ ਟੀਮ ਦੀ ਕਾਰਜਗੁਜ਼ਾਰੀ ਹੋਰ ਮਜ਼ਬੂਤ ਹੋਵੇਗੀ ਇਸ ਮੌਕੇ 'ਤੇ ਨਗਰ ਕੌਂਸਲਰ ਦੀ ਯੂਪਤਾਰ ਸੈਕਰੀ ਐਡਵੋਕੇਟ ਲਵਿਸ਼ ਮਿੱਤਲਤੀ ਹੋਰ ਕਈ ਆਗੂ ਮੌਜੂਦ ਸਨ ਰਾਸਪੁਰਾ ਤੋਂ ਦੀਪਕ ਕੁਮਾਰ ਦੀ ਖਾਸ ਰਿਪੋਰਟ ਅੱਜ ਮੈਂ ਕਹੂੰਗੀ ਕਿ ਅੱਜ ਬਹੁਤ ਹੀ ਖੁਸ਼ੀ ਦਾ ਦਿਨ ਹੈ ਔਰ ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰੂੰਗੀ ਸਾਡੇ ਮਾਨਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਤੇ ਡਾਕਟਰ ਅਰਵਜੋਤ ਜੀ ਦਾ ਜਦੋਂ ਡਾਕਟਰ ਅਰਵਜੋਤ ਜੀ ਰਾਜਪੁਰੇ ਆਏ ਸੀ ਤਾਂ ਅਸੀਂ ਇੱਕ ਗੱਡੀ ਦੀ ਮੰਗ ਕੀਤੀ ਸੀ ਤਾਂ ਉਹਨਾਂ ਨੇ ਅੱਜ ਦੋ ਗੱਡੀਆਂ ਦਿੱਤੀਆਂ ਕਿਉਂਕਿ ਜੋ ਪਬਲਿਕ ਦੀ ਮੰਗ ਹੈ ਪਬਲਿਕ ਨੂੰ ਚਾਹੀਦਾ ਜਿਵੇਂ ਸਰਦਾਰ ਭਗਵੰਤ ਸਿੰਘ ਮਾਨ ਜੀ ਹਮੇਸ਼ਾ ਕਹਿੰਦੇ ਆ ਇਹ ਆਮ ਲੋਕਾਂ ਦੀ ਸਰਕਾਰ ਹੈ ਤੇ ਆਮ ਲੋਕਾਂ ਦੀ ਜੋ ਮੰਗ ਹੈ ਉਹ ਅਸੀਂ ਬਿਲਕੁਲ ਪੂਰੀ ਕਰਾਂਗੇ ਸਾਡੇ ਇੱਕ ਗੱਡੀ ਮੰਗਣ ਨਾਲ ਮੰਗਣ ਤੋਂ ਉਹਨਾਂ ਨੇ ਦੋ ਗੱਡੀਆਂ ਭੇਜੀਆਂ ਤਾਂ ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਦਾ ਧੰਨਵਾਦ ਕਰਦੇ ਨੇ ਕੀਮਤ ਦੀਆਂ ਗੱਡੀਆਂ ਹੈਗੀਆਂ ਮੈਡਮ ਇਹ ਲਗਭਗ ਕਰੋੜ ਰੁਪਏ ਦੀ ਗੱਡੀ ਹੈਗੀ ਇੱਕ ਦੋ ਗੱਡੀਆਂ ਆ ਰਹੀਆਂ ਆਪਣੇ ਕੋਲੇ ਤਾਂ ਉਹੀ ਹੈ ਵੀ ਅੱਜ ਮੈਂ ਇਹ ਕਹੂੰਗੀ ਕਿ ਜੋ ਸਾਡੀ ਮਿਊਂਸਪੈਲਟੀ ਚ ਜੇ ਸਾਨੂੰ ਜ਼ਰੂਰਤ ਸੀਗੀ ਜਿਵੇਂ ਮੈਂ ਪਹਿਲਾਂ ਪਿੱਛੇ ਜੇ ਸੁਣਿਆ ਸੀ ਕਿਸੇ ਨੇ ਕਿਹਾ ਸੀ ਜੀ ਖੰਡਰ ਹੋਈਆਂ ਪਈਆਂ ਗੱਡੀਆਂ ਸਾਰਾ ਸਟਾਫ ਖੜਾ ਹੈ ਜੀ ਕੋਈ ਗੱਡੀਆਂ ਖੰਡਰ ਨਹੀਂ ਸੀਗੀਆਂ ਪਰ ਸਾਡੀ ਇਹ ਡਿਮਾਂਡ ਸੀ ਸਾਨੂੰ ਕਿ ਇੱਕ ਗੱਡੀ ਨਵੀਂ ਆ ਜੇ ਤਾਂ ਪਰ ਅੱਜ ਦੋ ਗੱਡੀਆਂ ਆ ਗਈਆਂ ਮੈਂ ਅੱਜ ਉਹਨਾਂ ਨੂੰ ਵੀ ਕਹਿਣਾ ਚਾਹਨੀ ਆ ਜਿਹੜੇ ਕਹਿੰਦੇ ਸੀ ਜੀ 19 ਤੋਂ ਅਸੀਂ ਮੰਗ ਕਰ ਰਹੇ ਸੀਗੇ ਗੱਡੀਆਂ ਨਹੀਂ ਆਈਆਂ ਅਸੀਂ ਹਾਈ ਕੋਰਟ ਚ ਗਏ ਜੀ ਉਹਨਾਂ ਨੇ ਹਾਈ ਕੋਰਟ ਦਾ ਵੀ ਟਾਈਮ ਬਰਬਾਦ ਕੀਤਾ ਆਪਣੀ ਸਰਕਾਰ ਚ ਨਹੀਂ ਲਿਆ ਸਕੇ ਪਰ ਹੁਣ ਲੋਕਾਂ ਦੀ ਸਰਕਾਰ ਹੈ ਲੋਕਾਂ ਦੀ ਜ਼ਰੂਰਤ ਦੀ ਹਰ ਚੀਜ਼ ਰਾਜਪੁਰੇ ਵਿੱਚ ਆਊਗੀ ਮੈਂ ਤੁਹਾਨੂੰ ਉਦੋਂ ਵੀ ਕਿਹਾ ਸੀਗਾ ਕਿ ਜਦੋਂ ਇੱਕ ਇਸ਼ੂ ਜਾ ਬਣਾਇਆ ਸੀਗਾ ਇਹਨਾਂ ਲੋਕਾਂ ਨੇ ਕਿ ਅਸੀਂ ਹਾਈ ਕੋਰਟ 'ਚ ਜਾ ਕੇ ਆਏ ਆ ਜੀ ਗੱਡੀ ਆਊਗੀ ਉਦੋਂ ਵੀ ਮੈਂ ਕਿਹਾ ਸੀ ਕਿ ਜਿਸ ਦਿਨ ਸਾਡੇ ਮਾਨਯੋਗ ਮੰਤਰੀ ਸਾਹਿਬ ਇੱਥੇ ਆਏ ਸੀ ਡਾਕਟਰ ਰਵਜੋਤ ਜੀ ਅਸੀਂ ਉਦੋਂ ਡਿਮਾਂਡ ਕੀਤੀ ਸੀ ਉਹਨਾਂ ਪ੍ਰੋਮਿਸ ਕਰਕੇ ਗਏ ਸੀ ਕਿ ਇੱਕ ਗੱਡੀ ਦੇਵਾਂਗੇ ਪਰ ਅੱਜ ਉਹਨਾਂ ਨੇ ਸਾਨੂੰ ਦੋ ਗੱਡੀਆਂ ਪੇਚ ਜੀ ਮੈਂ ਕੀ ਕਹਾਂ ਚਾਹੋਗੇ ਕਿ ਇਹ ਤਿਹਾਰਾਂ ਦੇ ਦਿਨਾਂ ਦੇ ਵਿੱਚ ਦੀਵਾਲੀ ਦੇ ਤਿਹਾਰ ਹੈ ਇਹਨਾਂ ਦਿਨਾਂ ਦੇ ਵਿੱਚ ਇਹ ਜੀਆਂ ਕੱਟਣਾਵਾ ਜ਼ਰੂਰ ਦੇਖਣ ਨੂੰ ਮਿਲਦੀਆਂ ਜਿਵੇਂ ਹੁਣ ਹਜੇ ਤੱਕ ਵੀ ਲੱਗੀ ਹੋਈ ਹੈ ਅੱਗ ਕੀ ਕਹਿਣਾ ਚਾਹੋਗੇ ਕਿੰਨਾ ਫਾਇਦਾ ਹੋਏ ਦੇਖੋ ਪਹਿਲਾਂ ਤਾਂ ਅਸੀਂ ਇਹ ਹੀ ਦੁਆ ਕਰਾਂਗੇ ਕਿ ਰਾਜਪੁਰੇ ਵਿੱਚ ਐਜੀ ਕੋਈ ਅਨਸੁਖਾਵੀ ਘਟਨਾ ਨਾ ਹੋਵੇ ਜੇ ਹੁੰਦੀ ਵੀ ਹੈ ਤਾਂ ਹੁਣ ਜਿਹੜੀਆਂ ਦੋ ਗੱਡੀਆਂ ਆ ਗਈਆਂ ਸਾਨੂੰ ਹੋਰ ਵੀ ਜ਼ਿਆਦਾ ਸਹੂਲਤ ਮਿਲੂਗੀ ਸਾਰੇ ਫਾਇਰ ਦੇ ਆਫੀਸਰ ਖੜੇ ਐ ਇਹਨਾਂ ਨੂੰ ਵੀ ਪਤਾ ਹੈ ਕਿ ਜਿੰਨੀ ਕਹਿੰਦੇ ਜਿੰਨੀਆਂ ਗੱਡੀਆਂ ਜ਼ਿਆਦਾ ਹੋਣਗੀਆਂ ਜੇ ਅਨਸੁਖਾਵੀ ਘਟਨਾ ਹੁੰਦੀ ਹੈ ਤਾਂ ਉਨਹੀਂ ਜਲਦੀ ਅੱਗ ਤੇ ਕਾਬੂ ਪਾਇਆ ਜਾਂਦਾ ਇਹ ਤਾਂ ਦੀਵਾਲੀ ਦੇ ਦਿਨਾਂ ਚ ਆਈ ਹੈ ਤਾਂ ਸਾਡੇ ਲਈ ਹੋਰ ਵੀ ਬਹੁਤ ਜ਼ਿਆਦਾ ਖੁਸ਼ੀ ਦੀ ਗੱਲ ਹੈ ਮੈਂ ਪੁਰਾਣੀ ਗੱਡੀ ਨਾਲੋਂ ਇਹਦੇ ਵਿੱਚ ਕੀ ਹੋਰ ਲੋਡਡ ਫੀਚਰ ਨੇ ਉਹਦੇ ਨਾਲੋਂ ਕਿੰਨੀਆਂ ਜੋ ਹੈ ਦੇਖੋ ਜਿਵੇਂ ਹਰ ਚੀਜ਼ ਅੱਜ ਕੱਲ ਐਡਵਾਂਸ ਟੈਕਨੋਲੋਜੀ ਆ ਗਈ ਹੈ ਤਾਂ ਹਰ ਚੀਜ਼ ਐਡਵਾਂਸ ਜਿਹੜੀ ਅੱਜ ਕੱਲ ਨਵੀਂ ਚੀਜ਼ ਆ ਰਹੀ ਹੈ ਉਹ ਸਾਰੀ ਇਹ ਚ ਪਾਣੀ ਦੀ ਕੁਆਂਟੀਟੀ ਵੀ ਇਹ ਚ ਜ਼ਿਆਦਾ ਹੋਊਗੀ ਜਿਵੇਂ ਫਾਇਰ ਬੁਝਾਉਣ ਦੀ ਪਾਵਰ ਵੀ ਇੰਨਾ ਜ਼ਿਆਦਾ ਹੋ ਹਰ ਚੀਜ਼ ਜੋ ਐਡਵਾਂਸ ਟੈਕਨੀਕ ਹੈ ਉਹ ਇੰਨਾ ਗੱਡੀਆਂ ਵਿੱਚ ਹੈਗੀ ਹੈ ਜਿਸ ਤਰ੍ਹਾਂ ਨਗਰਪਾਲਿਕਾ ਦੇ ਗੱਡੀਆਂ ਪਹੁੰਚੇ ਨੇ ਇਸ ਤੋਂ ਇਲਾਵਾ ਹੋਰ ਵੀ ਕੋਈ ਨਵੀਂ ਤਕਨੀਕ ਦੀਆਂ ਮਸ਼ੀਨਾ ਸਫਾਈ ਨੂੰ ਲੈ ਕੇ ਕੋਈ ਇਸ ਤਰ੍ਹਾਂ ਕੋਈ ਪਹੁੰਚੀ ਬਿਲਕੁਲ ਸਫਾਈ ਦੀਆਂ ਮਸ਼ੀਨਾ ਵੀ ਨਵੀਆਂ ਆਣ ਗਿਆ ਬਹੁਤ ਜਲਦੀ ਆਣ ਗਿਆ ਬਾਕੀ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਸਾਡੇ ਮਾਨਯੋਗ ਸੀਐਮ ਸਾਹਿਬ ਨੂੰ ਇਹ ਹੀ ਹੈ ਕਿ ਜੋ ਲੋਕਾਂ ਨਾਲ ਵਾਅਦੇ ਕੀਤੇ ਉਹ ਪੂਰੇ ਕੀਤੇ ਜਾਣ ਤੁਸੀਂ ਦੇਖਿਆ ਉਹ ਦੋ ਤਿੰਨ ਦਿਨ ਪਹਿਲਾਂ ਅਸੀਂ ਸੜਕਾਂ ਦਾ ਮਹੂਰਤ ਵੀ ਕੀਤਾ ਹੈ ਸੜਕਾਂ ਦੀ ਸ਼ੁਰੂਆਤ ਕੀਤੀ ਹੈ ਜਿਹੜੀਆਂ ਸੜਕਾਂ ਪਿਛਲੇ 15 15 20 20 ਸਾਲਾਂ ਤੋਂ ਨਹੀਂ ਬਨੀਆਂ ਸੀਗੀਆਂ ਉਹ ਸੜਕਾਂ ਦੀ ਵੀ ਸ਼ੁਰੂਆਤ ਹੋਈ ਹੈ ਅੱਜ ਅਸੀਂ ਨਵੇਂ ਗ੍ਰਿਡ ਡਿਸ਼ ਉਰਵਾਤ ਕਰਕੇ ਆਏ ਆ ਉਥੇ ਤਾਂ ਕਿ ਜਿਹੜਾ ਜ਼ੀਰੋ ਟ੍ਰਿਪਿੰਗ ਦਾ ਅਸੀਂ ਵਾਅਦਾ ਕੀਤਾ ਹੈ ਵੀ ਬਿਜਲੀ ਦਾ ਕੱਟ ਨਹੀਂ ਲੱਗੂਗਾ ਉਸ ਦਾ ਵੀ ਅਸੀਂ ਅੱਜ ਸ਼ੁਰੂਆਤ ਕਰਕੇ ਆਏ ਆ ਬਨੂੜ ਵਿੱਚ ਨਵਾਂ ਟਰਾਂਸਫਾਰਮਰ ਰੱਖ ਕੇ ਆਏ ਆ ਤਾਂ ਮੇਰਾ ਕਹਿਣ ਦਾ ਮਤਲਬ ਹੈ ਕਿ ਹਰ ਫੀਲਡ ਚ ਚਾਹੇ ਮਿਊਨਿਸਪੈਲਟੀ ਦਾ ਹੈ ਚਾਹੇ ਇਲੈਕਟ੍ਰਿਸਿਟੀ ਦਾ ਹੈ ਚਾਹੇ ਪੀ ਡਬਲਯੂ ਡੀ ਦਾ ਹੈ ਜਿਹੜਾ ਵੀ ਫੀਲਡ ਚ ਜੋ ਵੀ ਕੰਮ ਕਰਨ ਵਾਲੇ ਉਹ ਸਾਰੇ ਕੰਮ ਬੜੀ ਤੇਜ਼ੀ ਨਾਲ ਹੋ ਰਿਹਾ ਹੈ ਪੁਆਇੰਟ ਦੇ ਵਿੱਚ ਹੁਣ ਇੰਨਾ ਚੋ ਕੋਈ ਫਾਇਰ ਵਿਟਡ ਪੱਕੀ ਖੜੀ ਖੜੀ ਰਹੇਗੀ ਉੱਥੇ ਜੀ ਬਿਲਕੁਲ ਜੀ ਬਿਲਕੁਲ ਖੜੀ ਬਿਲਕੁਲ ਜੀ ਖੜੀ ਖੜੀ ਰਹੂਗੀ ਜਿਹੜਾ ਉੱਥੇ ਫਾਇਰ ਸਟੇਸ਼ਨ ਹੈ ਉਹਨੂੰ ਵੀ ਅਸੀਂ ਜਲਦੀ ਪੂਰਾ ਨਵਾਂ ਬਣਾ ਕੇ ਉੱਥੇ ਜਿਵੇਂ ਇੰਡਸਟਰੀ ਏਰੀਆ ਹੈ ਤੇ ਉੱਥੇ ਸਭ ਨੂੰ ਸਹੂਲਤ ਦੇਵਾਂਗੇ ਸਰਹੰਦ ਰੋਡ ਜਿਹੜਾ ਹਵਰ ਜਿਲ ਬੰਦ ਹੈਗਾ ਉਹਦੀ ਕਾਫੀ ਹੈ ਟ੍ਰੈਫਿਕ ਨੂੰ ਲੈ ਕੇ ਉਹ ਕਦੋਂ ਤੱਕ ਕੰਪਲੀਟ ਹੋ ਜੇਗਾ ਦੇਖੋ ਉਹਨਾਂ ਨੇ ਨਵੰਬਰ ਦਸੰਬਰ ਦਾ ਟਾਈਮ ਮੰਗਿਆ ਸੀ ਮੈਨੂੰ ਉਮੀਦ ਹੈ ਕਿ ਨਵੰਬਰ ਦਸੰਬਰ ਤੱਕ ਜਰੂਰ ਪੂਰੀ ਹੋ ਜਾਏਗਾ ਔਰ ਜਿਹੜਾ ਕਿ ਆਮ ਲੋਕਾਂ ਨੂੰ ਜਿਹੜੀ ਦਿੱਕਤ ਆ ਰਹੀ ਹੈ ਉਸ ਤੋਂ ਨਿਜਾਤ ਮਿਲੇਗੀ ਹੁਣ ਟੋਟਲ ਕਿੰਨੀਆਂ ਗੱਡੀਆਂ ਹੋ ਗਈਆਂ ਹੁਣ ਦੋ ਗੱਡੀਆਂ ਨਵੀਆਂ ਆ ਗਈਆਂ ਜੀ ਤੇ ਚਾਰ ਗੱਡੀਆਂ ਹੋ ਗਈਆਂ ਹੁਣ ਰਾਜਪੁਰੇ ਚ ਤੇ ਜੇ ਪਰਮਾਤਮਾ ਨੇ ਸਾਨੂੰ ਹੋਰ ਵੀ ਜੇ ਲੋੜ ਪੈਂਦੀ ਹੈ ਸਾਡਾ ਜੇ ਸਾਡੇ ਫਾਇਰ ਆਫੀਸਰ ਦੀ ਡਿਮਾਂਡ ਆਂਦੀ ਹੈ ਤਾਂ ਇਹ ਇੱਕ ਗੱਡੀ ਹੋਰ ਵੀ ਜਲਦੀ ਲੈ ਲਵਾਂਗੇ ਮੁਲਾਜ਼ਮਾਂ ਦੀ ਵੀ ਭਰਤੀ ਕੀਤੀ ਜਾਏਗੀ ਸਟਾਫ ਦੇ ਗੱਡੀਆਂ ਵਾਧੀਆਂ ਜੀ ਨੇ ਨੇਚਰਲੀ ਜਿਵੇਂ ਜਿਵੇਂ ਕਹਿੰਦੇ ਆ ਸਾਧਨ ਵਧਣਗੇ ਓਵੇਂ ਓਵੇਂ ਮੁਲਾਜ਼ਮਾਂ ਦੀ ਡਿਮਾਂਡ ਵੀ ਹੁੰਦੀ ਹੈ ਉਹ ਵੀ ਸਾਰੀ ਪੂਰੀ ਕੀਤੀ ਜਾਊਗੀ ਥੈਂਕ ਯੂ ਗੱਡੀਆਂ ਆਈਆਂ ਨਵੀਆਂ ਗੱਡੀਆਂ ਆਈਆਂ ਨੇ ਮੈਡਮ ਨੇ ਸਾਰਾ ਕੁਝ ਦੱਸਤਾ ਬਰੀ ਖੁੱਲ ਕੇ ਦੱਸਤਾ ਮੈਡਮ ਦੀ ਬਦੌਲਤ ਹੀ ਸਾਰਾ ਕੁਝ ਹੋਇਆ ਮੈਂ ਇਹਨਾਂ ਦਾ ਥੈਂਕ ਯੂ ਕਰਦਾ ਦਿਲ ਦੀ ਗਹਿਰਾਈਆਂ ਤੋਂ ਅਸੀਂ ਇੱਕ ਗੱਡੀ 'ਚ ਮੈਡਮ ਨੇ ਸਾਨੂੰ ਦੋ ਲੈ ਕੇ ਦਿੱਤੀਆਂ ਬਹੁਤ ਬਹੁਤ ਥੈਂਕ ਯੂ ਹੋਰ ਕਿਸ ਤਰ੍ਹਾਂ ਦੀ ਮੁਸ਼ਕਿਲਾਂ ਹੈ ਜੀ ਜੋ ਵੀ ਪ੍ਰੋਬਲਮ ਆਏਗੀ ਮੈਡਮ ਨੂੰ ਅਸੀਂ ਕਹਾਂਗੇ ਮੈਡਮ ਸਾਡਾ ਪ੍ਰੋਬਲ ਕਿਉਂਕਿ ਦੋ ਗੱਡੀਆਂ ਨਵੀਆਂ ਆ ਚੁੱਕੀਆਂ ਨੇ ਨਹੀਂ ਸਟਾਫ ਸਾਡੇ ਕੋਲ ਪੂਰਾ ਹੈ ਵਰਦੀਆਂ ਵਰਦੀਆਂ ਸਾਰਾ ਕੁਝ ਸਾਰਾ ਸਿਮੇਲੇ ਇਦਾਂ ਹੁੰਦਾ ਤੰਗਲੀ ਹੁੰਦੀ ਛੋਟੀ ਗੱਡੀ ਸਾਡੇ ਕੋਲ ਛੋਟਾ ਇੱਕ ਆ ਰਹੀ ਹੈ ਇੱਕ ਗੱਡੀ ਹੋਰ ਨਵੀਂ ਮਿਲੀ ਜਿਹੜੀ ਮੈਡਮ ਲੈ ਕੇ ਦਿੱਤੀ ਹੈ ਉਹ ਵੀ ਆ ਰਹੀ ਹੈ ਸਾਡੇ ਕੋਲ ਇੱਕ ਪੁਰਾਣੀ ਛੋਟੀ ਵੀ ਹੈਗੀ ਹੈ ਸਾਡੇ ਕੋਲ ਵਰਦੀਆਂ ਵਰਦੀਆਂ ਦੀ ਡਿਮਾਂਡ ਹਮੇਸ਼ਾ ਚੱਲਦੀ ਰਹਿੰਦੀ ਹੈ ਨਹੀਂ ਸਭ ਪੂਰਾ ਹੈ ਸਰ ਸਾਰਾ ਕੁਝ ਹੈ थैंक यू ਸ਼ੁਕਰੀਆ ਲੈ